ਸਾਬਕਾ ਸਰਪੰਚ ਦਾ ਬੇਟਾ, ਜਿਹੜਾ ਕਿ ਆਪ ਸਰਪੰਚੀ ਦਾ ਕੰਮ ਇੱਥੇ ਸੰਭਾਲਦਾ ਸੀ, ਉਸ ਦਾ ਬੇਦਰਦੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਤੇ ਪੁਲਿਸ ਕਹਿ ਰਹੀ ਹੈ ਬੰਦੇ ਨੇ ਨਸ਼ਾ ਕਰਿਆ ਹੋਇਆ ਸੀ ਤੇ ਨਜਾਇਜ਼ ਅਸਲੇ ਨਾਲ ਮਾਰਤਾ। ਮੈਂ ਪੁੱਛਦਾ ਫਿਰ ਤੁਸੀਂ ਤਾਂ ਕਹਿੰਦੇ ਨਸ਼ੇ ਬੰਦ ਹੋ ਗਏ, ਫਿਰ ਨਸ਼ਾ ਕਿਸ ਤਰ੍ਹਾਂ ਕਰਿਆ ਹੋਇਆ ਸੀ? ਲੁਧਿਆਣੇ ਤੋਂ ਪੁਲਿਸ ਕਹਿੰਦੀ ਹੈ ਨਜਾਇਜ਼ ਅਸਲਾ ਲਿਆਇਆ, ਇਹਦਾ ਮਤਲਬ ਲੁਧਿਆਣੇ 'ਚ ਨਜਾਇਜ਼ ਅਸਲਾ ਵੀ ਵਿਕਦਾ ਹੈ। ਲਾਅ ਐਂਡ ਆਰਡਰ ਦੀ ਸਥਿਤੀ ਕਿਆ ਹੈ? ਦੂਸਰਾ ਇਹ ਹੈ ਕਿ ਇਹ ਇੱਕ ਜੁਝਾਰੂ ਲੀਡਰ ਸੀ ਸੁਖਵਿੰਦਰ ਸਿੰਘ, ਜਿਹੜਾ ਕਿ ਸਰਕਾਰ ਦੇ ਖਿਲਾਫ ਬੋਲਦਾ ਸੀ, ਐਮਐਲਏ ਦੇ ਖਿਲਾਫ ਬੋਲਦਾ ਸੀ, ਲੋਕਾਂ ਦੇ ਹੱਕ ਵਿੱਚ ਬੋਲਦਾ ਸੀ ਤੇ ਇਹਨਾਂ ਨੂੰ ਇਹ ਪਸੰਦ ਨਹੀਂ ਸੀ। ਢਾਈ ਸਾਲ ਪਹਿਲਾਂ ਮੈਂ ਇਸ ਬੰਦੇ ਕੋਲ ਪਹਿਲਾਂ ਵੀ ਆਇਆ ਸੀ, ਜਦੋਂ ਐਮਐਲਏ ਨੇ ਇਹਨੂੰ ਕਿਹਾ ਕਿ ਮੈਂ ਤੇਰੇ ਲੱਫੜ ਮਾਰਨਾ, ਤੇ ਇਹਦੇ ਖਿਲਾਫ ਐਮਐਲਏ ਬੋਲਿਆ ਸੀ। ਉਸ ਤੋਂ ਬਾਅਦ ਇਧਰ ਅਸਲਾ ਲੈ ਲਿਆ ਗਿਆ, ਇਹਨੂੰ ਨਿਹੱਥਾ ਕਰ ਦਿਆ ਗਿਆ ਤੇ ਇਹਦੇ ਤੇ ਪਰਚੇ ਵੀ ਹੋਏ। ਅੱਜ ਉਸ ਦਾ ਕਤਲ ਹੋ ਗਿਆ ਹੈ। ਕੱਲ ਭੈਣ ਜੀ ਖੜੇ ਹੈ, ਇਹ ਉਹਦਾ ਭਰਾ ਖੜਾ ਹੈ। ਇਹਨਾਂ ਨੇ ਮੈਨੂੰ ਦੱਸਿਆ ਕਿ ਇਹਦੇ ਵਿੱਚ ਉਹ ਹਮੇਸ਼ਾ ਕਹਿੰਦਾ ਸੀ ਕਿ ਲਾਭ ਸਿੰਘ ਉਗੋਕੇ ਤੋਂ ਮੈਨੂੰ ਖਤਰਾ ਹੈ, ਇਸ ਕਰਕੇ ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ। ਤੇ ਲਾਭ ਸਿੰਘ ਉਗੋਕੇ ਕੱਲ ਇਹਨਾਂ ਨੇ ਪਰਚਾ ਦਰਜ ਕਰਾਇਆ, ਇਹਨਾਂ ਨੇ ਐਮਐਲਏ ਦਾ ਨਾਮ ਲਿਆ, ਪੁਲਿਸ ਕਹਿੰਦੀ ਇਹਦਾ ਨਾਮ ਵਿੱਚ ਨਾ ਪਾ, ਕੇਸ ਕਮਜ਼ੋਰ ਹੋ ਜਾਣਾ, ਇਹਨੂੰ ਪਾਉਣ ਨਹੀਂ ਦਿੱਤਾ ਨਾਮ। ਸੋ ਅੱਜ ਅਸੀਂ ਮੰਗ ਕਰਦੇ ਹਾਂ ਕਿ ਇੱਕ ਸੌ ਵੀਹ ਬੀ ਚ ਐਮਐਲਏ ਨੂੰ ਰੱਖਿਆ ਜਾਵੇ ਤੇ ਇਸ ਕੇਸ ਦੀ ਜਿਹੜੀ ਇਨਕੁਆਇਰੀ ਹੈ ਉਹ ਸੀਬੀਆਈ ਨੂੰ ਦਿੱਤੀ ਜਾਵੇ। ਇੱਕ ਬਹੁਤ ਹੀ ਜੁਝਾਰੂ ਆਗੂ ਦਾ ਕਤਲ ਹੋਇਆ, ਕੋਈ ਆਮ ਗੱਲ ਨਹੀਂ ਹੈ। ਸਰਕਾਰ ਪਹਿਲਾਂ ਬੰਦੇ ਨੂੰ ਲਾਲਚ ਦਿੰਦੀ ਹੈ ਜਿਹੜੇ ਸਰਕਾਰ ਦੇ ਖਿਲਾਫ ਤੇ ਲੋਕਾਂ ਦੇ ਹੱਕ 'ਚ ਬੋਲਦੇ ਆ, ਫੇਰ ਉਹਨੂੰ ਧਮਕੀ ਦਿੰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਨੂੰ ਪਰਚੇ ਕਰਦੀ ਹੈ, ਜੇ ਫੇਰ ਵੀ ਨਹੀਂ ਲੋਟ ਆਉਂਦਾ ਅੰਦਰ ਦਿੰਦੇ ਆ, ਜੇ ਫੇਰ ਵੀ ਨਹੀਂ ਲੋਟ ਆਉਂਦਾ ਉਹਦੇ ਕੋਲ ਗੋਲੀਆਂ ਚੱਲਦੀਆਂ। ਇਸੇ ਤਰ੍ਹਾਂ ਮੂਸੇ ਵਾਲੇ ਨੂੰ ਨਿਹੱਥਾ ਕੀਤਾ ਗਿਆ ਸੀ, ਉਹਦੀ ਸਿਕਿਉਰਿਟੀ ਲਾਹ ਲਈ ਗਈ ਸੀ। ਉਸੇ ਤਰ੍ਹਾਂ ਇਹਦਾ ਅਸਲਾ ਲੈ ਲਿਆ ਗਿਆ ਤੇ ਇਹਨੂੰ ਸਿਕਿਉਰਿਟੀ ਦਿੱਤੀ ਨਹੀਂ ਗਈ।
ਤੇ ਰੱਖ ਕੇ ਇਨਸਾਫ ਦੀ ਉਮੀਦ ਕਰਦੇ ਰਹਾਂਗੇ। ਅਸੀਂ ਜੇ ਕਿਤੇ ਜੇ ਆਪਾਂ ਅੱਜ ਗੱਲ ਮੂਸੇ ਵਾਲੇ ਦੀ ਕਰਦੇ ਹਾਂ ਕਿ ਜਦੋਂ ਮੂਸੇ ਵਾਲੇ ਦਾ ਕਤਲ ਹੋਇਆ ਤਾਂ ਉਸ ਵੇਲੇ ਇਹ ਗੱਲ, ਇਹ ਆਵਾਜ਼ ਉੱਠੀ ਸੀ ਕਿ ਬਲਤੇਜ ਪੰਨੂ ਜਿਹੜਾ ਮੀਡੀਆ ਸਲਾਹਕਾਰ ਆ ਭਗਵੰਤ ਮਾਨ ਦਾ, ਉਹ ਬੰਦੇ ਨੇ ਉਹਦੀ ਸਿਕਿਉਰਿਟੀ ਵਾਲੀ ਖਬਰ ਲੀਕ ਕੀਤੀ, ਸਿਕਿਉਰਿਟੀ ਘਟਾਈ ਗਈ ਤਾਂ ਉਸ ਤੋਂ ਬਾਅਦ ਉਹਦਾ ਕਤਲ ਹੋ ਜਾਂਦਾ। ਕੀ ਸਾਡੇ ਲੋਕ ਉਦੋਂ ਸੜਕਾਂ ਤੇ ਆਏ? ਕੀ ਸਾਡੇ ਲੋਕਾਂ ਨੇ ਉਦੋਂ ਇਹ ਸੰਘਰਸ਼ ਆਰੰਭਿਆ? ਗੱਲਾਂ ਚੱਲੀਆਂ, ਪਰ ਹੌਲੀ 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 ਭੋਗ ਤੋਂ ਬਾਅਦ ਗੱਲ ਹੋਰ, ਤੇ ਅੱਜ ਉਹ ਗੱਲ ਬਹੁਤ ਪਿੱਛੇ ਚਲੀ ਗਈ ਹੈ। ਅੱਜ ਵੀ ਉਹਦਾ ਪਿਓ ਜਾਂ ਅੱਜ ਉਹਦਾ ਪਰਿਵਾਰ ਜਾਂ ਅੱਜ ਉਹਦੇ ਚਾਹਣ ਵਾਲੇ ਇਨਸਾਫ ਦੀ ਉਡੀਕ ਕਰਦੇ ਆ, ਪਰ ਇਨਸਾਫ ਨਹੀਂ ਮਿਲਿਆ ਕਿਉਂਕਿ ਅਸੀਂ ਮਸਲੇ ਦੀ ਜੜ ਤੱਕ ਨਹੀਂ ਜਾਣਾ। ਅੱਜ ਇੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਬੰਦੇ ਆਏ ਆ, ਆਉਣਾ ਬਣਦਾ, ਦੁੱਖ ਦੀ ਘੜੀ ਆ। ਇੱਥੇ ਕਿਸੇ ਹੋਰ ਦੀ ਸਰਕਾਰ ਹੁੰਦੀ ਤਾਂ ਸਭ ਤੋਂ ਪਹਿਲਾਂ ਬੌਕਰ ਵਾਲੇ ਦਾ ਭਗਵੰਤ ਮਾਨ ਉਰੇ ਤੁਹਾਡੇ ਵਿੱਚ ਬੈਠਾ ਹੋਣਾ ਸੀ। ਇਹੀ ਸਾਡਾ ਦੁਖਾਂਤ ਆ ਕਿ ਜਦੋਂ ਨੌਜਵਾਨ ਮਰਦੇ ਆ, ਉਦੋਂ ਇੱਥੇ ਸਿਆਸੀ ਰੋਟੀਆਂ ਹੀ ਸੇਕੀਆਂ ਜਾਂਦੀਆਂ। ਹੁਣ ਕਈਆਂ ਨੂੰ ਮੇਰੀ ਗੱਲ ਦਾ ਗੁੱਸਾ ਲੱਗੂਗਾ, ਪਰ ਅਸੀਂ ਵੀ ਇਹੋ ਜਿਹੇ ਹੋਏ ਖੜੇ ਆ। ਅਸੀਂ ਜਦੋਂ ਇੱਕ ਸਿਵਾ ਠੰਡਾ ਨਹੀਂ ਹੁੰਦਾ ਤੇ ਅਗਲੇ ਸਿਵੇ ਦੀ ਉਡੀਕ ਕਰਨ ਲੱਗ ਜਾਂਦੇ ਆ। ਆਹ ਵੀ ਤੁਸੀਂ ਦੇਖ ਲਓ, ਮੇਰੀ ਗੱਲ ਚੇਤੇ ਰੱਖਿਓ। ਰਾਤ ਸਾਰਾ ਪਿੰਡ ਧਾਹਾਂ ਮਾਰਦਾ ਸੀ, ਸਾਰਾ ਇਲਾਕਾ, ਜ਼ਿਲ੍ਹਾ ਬਰਨਾਲਾ, ਆਲੇ ਦਾਲੇ ਸਾਡੇ ਨਾਲ ਵੀ ਕਈ ਸਾਲਾਂ ਤੋਂ ਜੁੜਿਆ ਹੋਇਆ ਸੀ ਸੁਖਵਿੰਦਰ। ਇੱਕ ਚੰਗਾ ਇਨਸਾਨ, ਪਹਿਲਾ ਬੰਦਾ ਪੂਰੇ ਪੰਜਾਬ 'ਚ ਮੈਂ ਦੇਖਿਆ, ਸਰਪੰਚ ਜਦੋਂ ਬਣਦੇ ਆ, ਬਹੁਤੇ ਸਰਪੰਚ ਤਾਂ ਪੈਸੇ ਇਕੱਠੇ ਕਰਨ ਲਈ ਵੀ ਗਰਾਂਟਾਂ ਗਰੂਟਾਂ ਖਾ ਲਾਂਗੇ। ਪਹਿਲਾ ਬੰਦਾ ਸੀ ਜਿਹੜੇ ਬੰਦੇ ਨੇ ਆਪਦੀ ਜ਼ਮੀਨ ਵੇਚ ਕੇ ਪਿੰਡ ਤੇ ਲਾਇਆ। ਮੈਂ ਇੱਥੇ ਹੋ ਗਏ ਤਿੰਨ ਚਾਰ ਸਾਲ ਤੁਹਾਡੇ ਪਿੰਡ ਆਇਆ ਸੀ ਤਾਂ ਪੰਚਾਇਤ ਘਰ ਬਣਿਆ ਹੋਇਆ ਸ਼ਾਇਦ ਉਹ, ਉਸ ਇਨਸਾਨ ਨੇ ਉਹਦੀ ਜੇਬ ਚੋਂ ਪੈਸੇ ਖਰਚ ਕੇ ਪੰਚਾਇਤ ਘਰ ਬਣਾਇਆ। ਇਸੇ ਕਰਕੇ ਅੱਜ ਉਸ ਇਨਸਾਨ ਲਈ ਇਸ ਪਿੰਡ ਦੇ ਜਿੰਨੇ ਮਜ਼ਦੂਰ ਭਰਾ ਨੇ, ਕਿਸਾਨ ਨੇ ਜਾਂ ਹੋਰ ਬਾਕੀ ਲੋਕ ਨੇ, ਸਾਰੇ ਉਹਦੀ ਹਮਦਰਦੀ 'ਚ ਦੁੱਖ ਦੀ ਘੜੀ 'ਚ ਪਹੁੰਚੇ ਆ। ਪਰ ਅਸੀਂ, ਮੈਂ ਕਹਿੰਦਾ, ਭੋਗ ਤੋਂ ਬਾਅਦ ਗੱਲ ਹੋਰ, ਮਹੀਨੇ ਬਾਅਦ ਗੱਲ ਭੁੱਲ ਭੁਲਾ ਜਾਣੀ ਆ ਸਾਡੇ ਲੋਕਾਂ ਨੇ। ਆ ਤੁਹਾਡੇ ਸਾਹਮਣੇ ਹੁਸ਼ਿਆਰਪੁਰ 'ਚ ਘਟਨਾ ਵਾਪਰੀ, ਪੰਜ ਸਾਲ ਦਾ ਬੱਚਾ ਦਰਿੰਦਗੀ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਲੋਕ ਭੁੱਲ ਗਏ, ਮੂਸੇ ਵਾਲੇ ਨੂੰ ਭੁੱਲ ਗਏ। ਆ ਪਰਸੋਂ ਇੱਕ ਜਸਪਾਲ ਬਾਂਗਰਾਂ ਦੇ ਕੋਲੇ ਲੁਧਿਆਣੇ ਦੇ ਵਿੱਚ ਇੱਕ ਨੌਜਵਾਨ ਨੂੰ ਨਹਿਰ ਸਿੱਟ ਕੇ ਉੱਤੋਂ ਇੱਟਾਂ ਮਾਰ ਕੇ ਵਿੱਚ ਹੀ ਮਾਰ ਕੇ ਖਪਾਤਾ। ਕੱਲ ਚੱਕ ਕੇ ਪਰਿਵਾਰ ਨੇ ਲਾਸ਼ ਲੈ ਕੇ ਪਤਾ ਨਹੀਂ ਕੀ ਸਮਝੌਤਾ ਕੀਤਾ ਤੇ ਸੰਸਕਾਰ ਕਰਤਾ। ਲੋਕ ਉਹਨੂੰ ਹੀ ਭੁੱਲ ਜਾਣਗੇ। ਕਿੰਨਾ ਚਿਰ ਐਂ ਉਡੀਕੋਗੇ, ਕਿੰਨਾ ਚਿਰ ਇਹ ਅੱਗ ਨੂੰ ਆਪਦੇ ਘਰ ਤੱਕ ਆਉਣ ਦੀ ਉਡੀਕ ਕਰੋਗੇ ਵੀ ਸਾਡੇ ਘਰ ਤੱਕ ਇਹ ਅੱਗ ਆਉਣੀ ਹੈ? ਜਿਹੜੀ ਅੱਗ ਅੱਜ ਪੰਜਾਬ 'ਚ ਲੱਗੀ ਹੋਈ ਹੈ ਵੱਖ-ਵੱਖ ਰੂਪਾਂ ਦੇ ਵਿੱਚ, ਚਾਹੇ ਉਹ ਗੋਲੀਬਾਰੀ ਸਾਡੇ ਨੌਜਵਾਨ ਮਰਨ, ਚਾਹੇ ਚਿੱਟੇ ਨਾਲ ਮਰਨ, ਚਾਹੇ ਆ ਪੰਜਾਬ ਪੁਲਿਸ ਝੂਠੇ ਪੁਲਿਸ ਮੁਕਾਬਲਿਆਂ 'ਚ ਬੰਦੇ ਮਾਰ ਰਹੀ ਆ। ਕਿੰਨੇ ਮੁੰਡੇ ਪਿਛਲੇ ਢਾਈ ਤਿੰਨ ਸਾਲਾਂ 'ਚ ਨੇ ਮਾਰ ਕੇ ਖਪਾ ਤੇ ਗੈਂਗਸਟਰ ਕਹਿ ਕੇ ਗੋਲੀ ਮਾਰ ਦਿੰਦੇ ਆ। ਇੱਕੋ ਹੀ ਬਹਾਨਾ ਹੁੰਦਾ ਕਿ ਅਸੀਂ ਜੀ ਅਸਲੇ ਦੀ ਬਰਾਮਦੀ ਕਰਾਉਣ ਗਏ, ਇਹਨੇ ਕੱਢ ਕੇ ਅਸਲਾ ਚਲਾਤਾ, ਅਸੀਂ ਜਵਾਬੀ ਕਾਰਵਾਈ 'ਚ ਬੰਦਾ ਮਾਰਤਾ। ਆਹ ਮੁੰਡਾ ਮਾਰਿਆ ਇੱਥੇ ਪਟਿਆਲੇ ਕੋਲੇ, ਜਿਹੜੇ ਮੁੰਡੇ ਨੇ ਇੱਕ ਬੱਚਾ ਚੱਕ ਲਿਆ ਸੀਗਾ, ਬੱਚਾ ਬਰਾਮਦ ਕਰਾ ਲਿਆ ਪੁਲਿਸ ਨੇ, ਬਰਾਮਦ ਕਰਾਉਣ ਤੋਂ ਬਾਅਦ ਉਹ ਮੁੰਡਾ ਫੜ ਲਿਆ, ਫੜ ਕੇ ਮੂਧਾ ਪਾ ਕੇ ਉਹਦੀ ਪਿੱਠ 'ਚ ਗੋਲੀਆਂ ਮਾਰ ਕੇ ਮਾਰਤਾ। ਕੀ ਅਸੀਂ ਉਦੋਂ ਇਕੱਠੇ ਹੋਏ? ਅੱਜ ਵੀ ਆ ਇਕੱਠ ਅੱਜ ਹੋਰ ਆ, ਕੱਲ ਨੂੰ ਹੋਰ ਆ, ਪਰਸੋਂ ਹੋਰ ਆ, ਚੌਥੇ ਹੋਰ ਆ, ਫਿਰ ਭੁੱਲ ਕੇ ਆਪੋ ਆਪਣੇ ਕੰਮਾਂ ਨੂੰ ਆਪਾਂ ਤੁਰ ਜਾਣਾ। ਐ ਨਹੀਂ ਕੰਮ ਚੱਲਣਾ ਜਿਵੇਂ ਆਪਾਂ ਇਸ ਤਰੀਕੇ ਨਾਲ ਬੈਠੇ ਆ। ਜਿੰਨਾ ਚਿਰ ਇਹ ਮਸਲੇ ਦਾ ਹੱਲ ਨਹੀਂ ਹੁੰਦਾ, ਜੜ ਤੱਕ ਨਹੀਂ ਗਾਹਾਂ ਨਹੀਂ ਜਾਂਦੀ। ਜਿਹੜਾ ਬੰਦਾ ਦੋ ਚਾਰ ਸੌ ਰੁਪਿਆ ਚਿੱਟਾ ਖਰੀਦਣ ਲਈ ਲੋਕਾਂ ਤੋਂ ਮੰਗਦਾ ਹੈ, ਮਹਾਰਾਜ ਪਿੰਡ ਦੀ ਰਿਸ਼ਤੇਦਾਰੀ ਸੀ ਮੁੰਡੇ ਦੀ ਜਿਹਨੇ ਮਾਰਿਆ, ਜਿੰਦਰ ਉਹਦਾ ਨਾਂ ਜਿਹੜੇ ਦਾ, ਉਹਨੇ ਮੁੰਡੇ ਨੂੰ ਫੋਨ ਕੀਤਾ ਤੋਂ ਪੰਜ ਸੱਤ ਦਿਨ ਪਹਿਲਾਂ, ਬਾਈ ਮੈਨੂੰ ਪੈਸੇ ਦੇ ਦੇ, ਹਜ਼ਾਰ ਰੁਪਿਆ ਜਾਂ ਪੰਜ ਸੌ, ਫਿਰ ਚਾਰ ਸੌ ਰੁਪਿਆ ਉਹ ਤੋਂ ਲੈ ਕੇ ਚਿੱਟੇ ਖਾਤਰ। ਜਿਹੜਾ ਬੰਦਾ ਦੋ ਚਾਰ ਸੌ ਰੁਪਿਆ ਚਿੱਟੇ ਖਾਤਰ ਮੰਗ ਰਿਹਾ, ਉਹਦੇ ਕੋਲ ਪੰਜਾਹ ਹਜ਼ਾਰ ਦਾ ਪਿਸਤੌਲ ਕਿੱਥੋਂ ਆਇਆ? ਉਹਨੂੰ ਗਾਹਾਂ ਲੈ ਕੇ ਕੌਣ ਗਿਆ? ਇਹਦੇ ਪਿੱਛੇ ਹੁਣ ਗੱਲ ਆਈ ਆ, ਪਰਿਵਾਰ ਵੱਲੋਂ, ਭੈਣ ਵੱਲੋਂ ਆਈ ਆ, ਭਰਾ ਵੱਲੋਂ ਆਈ ਆ ਵੀ ਲਾਭ ਸਿੰਘ ਉਗੋਕੇ ਦਾ ਅਸੀਂ ਨਾਂ ਲਿਖਾਉਣ ਦੀ ਕੋਸ਼ਿਸ਼ ਕੀਤੀ, ਪਰ ਲਾਭ ਸਿੰਘ ਉਗੋਕੇ ਦਾ ਨਾਂ ਪੁਲਿਸ ਟਾਲ ਮਟੋਲ ਕਰਦੀ ਆ, ਲਿਖ ਨਹੀਂ ਰਹੀ ਵੀ ਨਹੀਂ ਤੁਹਾਡਾ ਕੇਸ ਕਮਜ਼ੋਰ ਹੋ ਜੂ। ਜਿਵੇਂ ਕੱਲ੍ਹ ਲਾਸ਼ ਲੈ ਕੇ ਚੱਕ ਕੇ ਵੀ ਪੋਸਟਮਾਰਟਮ ਨਾ ਕੀਤਾ ਤਾਂ ਜੀ ਤਾਂ ਇਹ ਐਫ ਆਈ ਆਰ ਹੀ ਨਹੀਂ ਹੋਣੀ। ਐਸ ਐਸ ਪੀ ਬਿਆਨ ਦੇਈ ਜਾਂਦਾ ਬਰਨਾਲੇ ਵਾਲਾ, ਕਹਿੰਦਾ ਜੀ ਕਹਾਣੀ ਤਾਂ ਕੋਈ ਪੈਸੇ ਦੀ ਲੱਗਦੀ ਹੈ, ਗੱਲ ਨੂੰ ਹੋਰ ਪਾਸੇ ਲਿਜਾਣ ਨੂੰ ਫਿਰਦੇ ਆ। ਹਾਲਾਂਕਿ ਸੁਪਰੀਮ ਕੋਰਟ ਦੀਆਂ ਸਖਤ ਹਦਾਇਤਾਂ ਨੇ ਵੀ ਜਿਹੜੀ ਮੁੱਢਲੀ ਜਿਹੜੀ ਫਸਟ ਤੁਹਾਡੀ ਐਫ ਆਈ ਆਰ ਹੈ, ਜਿਹੜਾ ਬੰਦਾ ਮਦਈ ਜਿਹਦਾ ਵੀ ਨਾਂ ਲਿਖਾਉਂਦਾ ਉਹਨੂੰ ਲਿਖਣਾ ਪੈਂਦਾ। ਉਹ ਅੱਗੇ ਗਾਹਾਂ ਤਫਤੀਸ਼ ਜਾ ਕੇ ਪੜਤਾਲ ਜਾ ਕੇ ਕਿਹਨੂੰ ਕੱਢਦੇ ਆ ਕਿਹਨੂੰ ਰੱਖਦੇ ਆ, ਅਗਲੀਆਂ ਗੱਲਾਂ ਨੇ। ਪਰ ਇਹਦੇ ਬਾਵਜੂਦ ਜੋ ਪਰਿਵਾਰ ਲਿਖਾ ਰਿਹਾ, ਮੌਕੇ ਦੇ ਗਵਾਹ ਲਿਖਾ ਰਹੇ ਆ ਵੀ ਭਾਈ ਐਮ ਐਲ ਏ ਜ਼ਿੰਮੇਵਾਰ ਆ, ਉਹ ਐਮ ਐਲ ਏ ਜਿਹਨੇ ਚਾਰ ਪਰਚੇ ਪਹਿਲਾਂ ਤੇ ਕਰਾਏ ਆ, ਤਾਂ ਲਿਖ ਕਿਉਂ ਨਹੀਂ ਰਹੇ ਭਾਈ? ਤਾਂ ਕੀ ਅਸੀਂ ਇਹਨਾਂ ਬੰਦਿਆਂ ਨੂੰ ਇੱਕ ਸੌ ਵੀਹ ਵੀਹ ਦੇ ਵਿੱਚ ਨਾਮਜ਼ਦ ਕਰਾਉਣ ਦੇ ਲਈ ਪਰਸੈਂਟ ਲੋਕ ਦਾਰੂ ਨਾਲ ਡੱਕੇ ਹੋਏ ਸੀ। ਉਹ ਤਮਾਸ਼ਬੀਨ ਹੈ, ਜਿਹਨੂੰ ਦੁੱਖ ਹੁੰਦਾ ਉਹ ਦਾਰੂਆਂ ਨਹੀਂ ਸੋਚਦੀਆਂ ਹੁੰਦੀਆਂ, ਉਹ ਹਮਦਰਦੀ ਚਾਹੁੰਦਾ ਹੁੰਦਾ ਬੰਦਾ। ਪਰ ਮੈਂ ਇੱਥੇ ਆ ਕੇ ਦੇਖਿਆ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਆਪੋ ਧਾਪੀ 'ਚ ਪਏ ਹੋਏ ਸੀ ਅਸੀਂ। ਇਹ ਫਿਰ ਭੁੱਲ ਜਾਓ ਇਨਸਾਫ ਇਨਸੂਫ ਵਾਲੀਆਂ ਗੱਲਾਂ, ਇਹ ਤਾਂ ਆਪਣੀ ਵਾਰੀ ਉਡੀਕੋ ਵੀ ਕਿੱਦੇ ਸਾਡੇ ਵਾਰੀ ਸਾਡੀ ਵਾਰੀ ਆਉਂਦੀ, ਸਾਡੇ ਗੋਲੀ ਵੱਜਣੀ ਹੈ ਜਾਂ ਸਾਡੇ ਕਿਸੇ ਧੀ ਪੁੱਤ ਦੇ ਗੋਲੀ ਵੱਜਣੀ ਹੈ, ਉਹਦੀ ਵਾਰੀ ਉਡੀਕ ਕਰਕੇ ਘਰਾਂ ਨੂੰ ਜਾ ਕੇ ਮੁੜ ਜਾਓ। ਭੁੱਲ ਜਾਓ, ਇਨਸਾਫ ਨਹੀਂ ਐ ਮਿਲਦਾ ਹੁੰਦਾ। ਜੇ ਇਨਸਾਫ ਚਾਹੁੰਦੇ ਆ ਤਾਂ ਸੁਹਿਰਦ ਹੋਣਾ ਪੈਣਾ, ਆਪਣੇ ਕਿਰਦਾਰਾਂ ਨੂੰ ਅੰਦਰੋਂ ਜਗਾਉਣਾ ਪੈਣਾ। ਅੱਜ ਪੰਜਾਬੀਆਂ ਦਾ ਦੁੱਖ ਨਾ ਕਹਿਣਾ ਪੈਂਦਾ, ਕਿਰਦਾਰ ਸਾਡੇ ਮਰ ਗਏ ਆ, ਅਸੀਂ ਇਕੱਲੇ ਗੱਲਾਂ ਵਾਲੇ ਰਹਿ ਗਏ, ਇਕੱਲੇ ਲਿਫਾਫੇ ਆ ਸਾਡੇ ਕੋਲੇ, ਇਕੱਲੇ ਇਤਿਹਾਸ ਦੇ ਸਿਰ ਤੇ ਢੀਂਗਾ ਮਾਰ ਕੇ ਗੱਲਾਂ ਕਰਦੇ ਅਸੀਂ ਬਹੁਤ ਮਹਾਨ ਹੁੰਨੇ ਆ, ਅਸੀਂ ਬਹੁਤ ਦਲੇਰ ਆ, ਬਹੁਤ ਅਣਖੀ ਆ। ਉਹ ਗੱਲਾਂ 'ਚ ਹੀ ਰਹਿ ਗਿਆ ਕੰਮ। ਜਿਹੜਾ ਬੰਦਾ ਲੜਦਾ ਉਹ ਮਾਰਿਆ ਜਾਂਦਾ, ਜਿਹੜਾ ਬੰਦਾ ਸਰਕਾਰਾਂ ਨਾਲ ਮੱਥੇ ਲਾਉਂਦਾ ਜਾਂ ਚੱਕ ਕੇ ਐਨ ਐਸ ਏ ਲਾ ਕੇ ਜੇਲ੍ਹਾਂ ਸਿੱਟ ਦਿੰਦੇ ਆ, ਆਪਾਂ ਘਰਾਂ 'ਚ ਵੜ ਜਾਂਦੇ ਆ ਕੁੰਡੇ ਲਾ ਕੇ ਵੀ ਆਪਾਂ ਕੀ ਲੈਣਾ।
ਤੇ ਇਸ ਕਰਕੇ ਵਾਰੀ ਸਾਡੀ ਵੀ ਆਉਣੀ ਆ। ਭੁਲੇਖਾ ਕੋਈ ਮਤ ਪਾ ਲਿਓ ਮਨ ਦੇ ਵਿੱਚ ਵੀ ਨਹੀਂ, ਅਸੀਂ ਤਾਂ ਕੁੰਡੇ ਲਾ ਕੇ ਬਚ ਜਾਂਗੇ, ਸਾਨੂੰ ਕੀ ਹੋਣਾ। ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਅੱਗ ਤੁਹਾਡੇ ਘਰਾਂ 'ਚ ਆਉਣੀ ਆਉਣੀ। ਸੋ ਮੇਰੀਆਂ ਤਾਂ ਬੇਨਤੀਆਂ ਇੰਨੀਆਂ ਆ ਵੀ ਇਹਦੀ ਕੋਈ ਸੰਘਰਸ਼ ਕਮੇਟੀ ਬਣਾ ਕੇ ਅੱਗੇ ਰੂਪਰੇਖਾ ਨੂੰ ਕੀ ਦੇਣੀ ਹੈ, ਜੋ ਪਰਿਵਾਰ ਦੀਆਂ ਮੰਗਾਂ ਨੇ, ਜੋ ਪਰਿਵਾਰ ਚਾਹੁੰਦਾ ਵੀ ਕੌਣ ਕੌਣ ਬੰਦੇ ਸ਼ਾਮਲ ਹੋਣਾ ਚਾਹੀਦਾ। ਮੈਂ ਇੰਨੀ ਬੇਨਤੀ ਸਟੇਜ ਤੋਂ ਜ਼ਰੂਰ ਕਰਦਾ ਵੀ ਨਜਾਇਜ਼ ਨਾ ਕੋਈ ਲਿਖਾ ਦਿਓ। ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ, ਪਰਿਵਾਰ ਦੇ ਸਾਨ ਮਾਰੇ ਗਏ ਹੁੰਦੇ ਆ, ਆਸੇ-ਪਾਸੇ ਵਾਲੇ ਵੀ ਦੁਸ਼ਮਣੀਆਂ ਕੱਢ ਜਾਂਦੇ ਆ, ਕਿੜਾਂ ਕੱਢ ਜਾਂਦੇ ਆ ਵੀ ਉਹਦਾ ਨਾਂ ਲਿਖਾ ਦਿਓ, ਇਹਦਾ ਨਾਂ ਲਿਖਾ ਦਿਓ, ਕਿਉਂਕਿ ਤਿੰਨ ਸੌ ਦੋ ਕਤਲ ਦਾ ਮੁਕੱਦਮਾ ਨਜਾਇਜ਼ ਲਿਖਾਇਓ ਨਾ, ਜਾਇਜ਼ ਕੋਈ ਬਖਸ਼ਿਆ ਨਾ ਜਾਵੇ, ਛੱਡਿਆ ਨਾ ਜਾਵੇ। ਉਹਦੇ ਲਈ ਸੰਘਰਸ਼ ਆਪਾਂ ਅਖੀਰ ਤੱਕ ਲੜਦੇ ਰਹਾਂਗੇ, ਕਰਾਂਗੇ, ਤਾਂ ਜਾ ਕੇ ਮਸਲੇ ਦੇ ਹੱਲ ਹੋਣੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਬੂ ਨੇ ਕਿਹਾ ਕਿ ਕਮੇਟੀ ਕਮੇਟੀ ਸਹੀ ਗੱਲ ਹੈ, ਪਿੰਡ ਦੀ ਨਹੀਂ ਹੋਣੀ ਚਾਹੀਦੀ, ਇਕੱਲਾ ਪਿੰਡ ਨਹੀਂ, ਜਿਹੜੇ ਸੰਘਰਸ਼ੀ ਬੰਦੇ ਆ ਜਥੇਬੰਦੀਆਂ ਚੋਂ ਲੈ ਲਓ, ਪਿੰਡ ਦੇ ਬੰਦੇ ਲੈ ਲਓ, ਕੋਈ ਹੋਰ ਬੰਦੇ ਜਿਹਨਾਂ ਦਾ ਸੰਘਰਸ਼ ਦਾ ਤਜਰਬਾ, ਉਹ ਬੰਦੇ ਲੈ ਕੇ ਕਮੇਟੀ ਬਣਾਓ। ਇਹ ਜ਼ਰੂਰੀ ਆ, ਕਮੇਟੀ ਬਿਨਾਂ ਸੰਘਰਸ਼ ਨਹੀਂ ਲੜਿਆ ਜਾਣਾ। ਇਹ ਆਏ ਜਿਹੜੇ ਲੋਕ ਇਕੱਠੇ ਹੁੰਦੇ ਆ, ਅੱਜ ਹੋ ਜਾਣਗੇ, ਕੱਲ੍ਹ ਨੂੰ ਨਹੀਂ ਹੋਣੇ, ਪਰਸੋਂ ਨਹੀਂ ਹੋਣੇ। ਜੇ ਲੰਮਾ ਸੰਘਰਸ਼ ਲੜਨਾ, ਲੰਮਾ ਸਮਾਂ ਇੱਥੇ ਬੈਠਣਾ ਜਾਂ ਕਿਤੇ ਹੋਰ ਜਾ ਕੇ ਘਿਰਾਓ ਕਰਨਾ ਬਹਿਣਾ, ਤਾਂ ਫਿਰ ਕਮੇਟੀ ਬਹੁਤ ਜ਼ਰੂਰੀ ਆ। ਉਹ ਤੁਸੀਂ ਦੇਖ ਲਓ, ਪਿੰਡ ਵਾਲੇ ਫੈਸਲਾ ਕਰ ਲਓ ਵੀ ਕਿਹੜੇ ਕਿਹੜੇ ਬੰਦੇ ਕਿਸ ਤਰੀਕੇ ਨਾਲ ਇਸ ਸੰਘਰਸ਼ ਨੂੰ ਅੱਗੇ ਲਿਜਾ ਸਕਦੇ ਆ।
ਧੰਦਾ ਬਣ ਗਿਆ ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ। ਤੁਹਾਡੇ ਸਾਹਮਣੇ ਮੈਂ ਦੱਸਦਾ, ਇਹ ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ, ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੋ, ਸੇਮ ਹੈ। ਇਲੈਕਸ਼ਨ ਹੁੰਦੇ ਹੈ, ਚੰਡੀਗੜ੍ਹ ਇਕੱਲਾ ਛੱਡਤਾ। ਮੈਂ ਐਸਐਸਪੀ ਨੂੰ ਜਾ ਕੇ ਮਿਲਿਆ, ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ, ਰਾਹ 'ਚ ਕਿਉਂ ਛੱਡਤਾ? ਕਿਸੇ ਨੇ ਗੱਲ ਨਹੀਂ ਸੁਣੀ। ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ, ਨਿਹੱਥਾ ਕਰਤਾ। ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ, ਨਿਹੱਥਾ ਕਰਤਾ। ਇਹ ਮਗਰ ਲੱਗੇ ਹੋਏ ਨੇ। ਪਹਿਲਾਂ ਉਹ ਤੋਂ ਸਭ ਕੁਝ ਵਿਡਰਾ ਕਰਦੇ ਆ, ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮਾ ਇਕੱਲਾ, ਹੁਣ ਜਾਂਦਾ, ਹੁਣ ਜਿਹੜਾ ਮਰਜ਼ੀ ਦੁੱਕੀ ਦਾ ਗੈਂਗਸਟਰ ਭੇਜ ਦਿਓ, ਉਹ ਗੋਲੀ ਮਾਰ ਕੇ ਤੁਰ ਜੂ। ਹੁਣ ਵੀਰੋ, ਜਿਹਦੇ ਨੇ ਤਾਂ ਹੁੰਦੀ ਹੈ ਲਾਗ ਡਾਟ, ਵੇਲਾ ਕਵੇਲਾ ਵੇਖ ਕੇ ਲੰਘ ਜਾਂਗੇ, ਘਰ ਮੂਹਰ ਨਾ ਜਾਵਾਂਗੇ, ਇਕੱਲੇ ਇਕੱਲੇ ਨਾ ਜਾਵਾਂਗੇ। ਹੁਣ ਜਿਹਦਾ ਐ ਨਹੀਂ ਪਤਾ, ਤੁਸੀਂ ਪੰਜਾਹ ਜਣੇ ਫੜੋ, ਕਿਹੜਾ ਪਿਸਤੌਲ ਕੱਢੂ, ਕੱਢ ਕੇ ਗੋਲੀ ਮਾਰ ਦੂ, ਉਹਦਾ ਕੀ ਹੱਲ ਹੈ ਬਾਈ? ਕਾਹਦੇ ਤੋਂ ਬਚਤ ਕਰਾਂਗੇ? ਇਹਨਾਂ ਦਾ ਮਾਹੌਲ ਹੀ ਹੋਇਆ ਸੱਚਦਾ, ਹਰੇਕ ਲੀਲੀ ਬਿੱਲੀ ਹੈ ਜਿਹੜੀ ਹਰੇਕ ਕੋਲੇ ਪਿਸਤੌਲ ਹੈ, ਕੰਮ ਕੋਈ ਹੈ ਨਹੀਂ, ਹਰਾਮ ਦਾ ਖਾਣਾ ਚੌਵੀ ਘੰਟੇ। ਔਰ ਸਭ ਤੋਂ ਵੱਧ ਨਿਗਾਹ ਕਿੰਨਾ ਤੇ ਹੈ? ਜਿਹਦੇ ਜਵਾਕ ਚੰਗੀ ਲਾਈਨ ਤੇ ਹੈ। ਭਾਈ ਸੁਖਵਿੰਦਰ ਸਿੰਘ
ਸਟਾਰਟ।
ਅਨਟਾਈਮਲੀ ਹੋਈ ਮੌਤ ਦੇ ਸੰਬੰਧ ਵਿੱਚ ਪਿੰਡ ਸਹਿਣਾ ਦੇ ਨਗਰ ਨਿਵਾਸੀ, ਸਮੁੱਚੇ ਇਲਾਕੇ ਚੋਂ ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਪ੍ਰੈਸ ਵਾਲੇ ਵੀਰ, ਸਾਰੇ ਜਿੰਨੇ ਤੁਸੀਂ ਪਹੁੰਚੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੱਚ ਜਾਣਿਓ, ਜਦੋਂ ਫੋਨ ਦੇ ਜ਼ਰੀਏ ਕੱਲ੍ਹ ਇਹ ਮੰਦਭਾਗੀ ਖਬਰ ਪਹੁੰਚੀ, ਇੱਕ ਵਾਰੀ ਫੇਰ ਤੋਂ ਦਿਲੋਂ ਦਿਮਾਗ ਦੇ ਉੱਤੇ ਉਹੀ ਕਾਲੀ ਸ਼ਾਮ ਉਨੱਤੀ ਮਈ ਦੀ ਅੱਖਾਂ ਦੇ ਸਾਹਮਣੇ ਆਉਣ ਲੱਗੀ। ਅਸੀਂ ਘਰ ਦੇ ਵਿੱਚ ਬੈਠੇ ਆ, ਕਹਿੰਦੇ ਹੀ ਲਵਲੀ ਬਲੀ ਮਾਂ ਕਹਿੰਦੀ ਹੈ, ਇਹ ਵੀ ਚਲਾ ਗਿਆ, ਆ ਵੀ ਵਗ ਗਿਆ।
ਇਹਨੂੰ ਛੱਡ ਇਹਦੇ ਚੋਂ ਕਲਿੱਪ ਕੱਢ ਲਾਂਗੇ ਨਾ।
ਵੀਰੋ, ਇਹ ਗਿਣਤੀ ਅਸੀਂ ਕਦੋਂ ਤੱਕ ਕਰਦੇ ਰਵਾਂਗੇ? ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸੇ ਦਾ ਸਿਰ ਕਲਮ ਕਰ ਦਿੱਤਾ ਜਾਂਦਾ। ਮੈਂ ਉਨਾਹਠ ਸਾਲ ਦੀ ਉਮਰ ਭੋਗ ਚੁੱਕਿਆ, ਪਰੰਤੂ ਜਿੰਨਾ ਕੁਝ ਪੁੱਤ ਦੀ ਪਹਿਲਾਂ ਸਾਡੇ ਜਵਾਕ ਬੇਕਾਰ ਕੀਤੇ ਜਾਂਦੇ ਆ, ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ, ਉਹ ਫਿਰ ਸਿਆਸੀ ਨਿਸ਼ਾਨੇ ਖੁੰਢੇ ਜਾਂਦੇ ਆ। ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ। ਮੈਂ ਕਹਿੰਦਾ ਕਿ ਮੇਰੇ ਜਵਾਕ ਦੀ ਅੱਜ ਜਾਂਚ ਢੰਗ ਨਾਲ ਹੋ ਜੇ, ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ। ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਵਧਣੀ, ਜਿਹੜਾ ਮੈਡਮ ਖਲਸ਼ਾ ਹੈ, ਜਦੋਂ ਤੁਸੀਂ ਉੱਥੋਂ ਲਾਸ਼ ਚੱਕ ਲਈ, ਉਸ ਤੋਂ ਬਾਅਦ ਤੁਹਾਡਾ ਮਸਲਾ ਖਤਮ। ਤੁਸੀਂ ਕੱਲੀਆਂ ਦਫ਼ਤਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਾਓਗੇ, ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ। ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ 'ਚ ਜਾ ਕੇ ਬਹਿ ਗਿਆ ਮੰਤਰੀ, ਪੱਚੀ ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ, ਉਹਨੇ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ, ਤਰਸ ਦੇ ਆਧਾਰ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪ ਹੀ ਪਿਆ ਦਿਓ। ਦੁਖੀ ਨੇ, ਦੁਨੀਆ ਉਜੜੀ ਹੈ ਇਹਦੀ, ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀਰ ਮੇਰੇ। ਆਹ ਤਾਂ ਅਸੀਂ ਇਹੋ ਜਿਹੇ ਭੰਡਾ ਲਿਆ ਕੇ ਬਿਠਾ ਤੇ ਜਿਨ੍ਹਾਂ ਦਾ ਕੰਮ ਸਟੇਜ ਤੱਕ ਹੀ ਸੀ, ਲੋਕਾਂ ਨੂੰ ਹਸਾਉਣਾ ਸੀ, ਸਾਨੂੰ ਬੇਵਕੂਫ ਬਣਾ ਕੇ ਸੱਤਾ ਲੈ ਗਏ। ਹੁਣ ਵੀ ਸੋਚ ਲਓ, ਵੀਹ ਹਜ਼ਾਰ ਦੀਆਂ ਜਿਹੜੇ ਇਹ ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਧਿਆਨ ਰੱਖਿਆ ਕਰੋ, ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ। ਤੁਸੀਂ ਭੋਲੇ ਹੋ, ਫੇਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ, ਤੁਸੀਂ ਉਹਨਾਂ ਦੇ ਮਗਰ ਲੱਗ ਸਕਦੇ ਹੋ। ਜਦੋਂ ਇੱਕ ਵਾਰ ਐਮਐਲਏ ਬਣਾਤਾ, ਦੂਜੀ ਵਾਰ ਤੁਸੀਂ ਐਮਪੀ ਬਣਾਤਾ। ਉਹ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ, ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ 'ਚ ਹਨੇਰੀ ਆਊਗੀ, ਉਹ ਤੇ ਐਫ ਆਈ ਆਰ ਵੀ ਹੋਈ, ਪਰ ਆ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਏਅਰ ਅਥਾਰਟੀ ਨੇ, ਪਰ ਉੱਥੋਂ ਛੱਡਤਾ। ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਤੋਂ ਬਾਹਰ ਕਰਤਾ ਕੋ ਅੰਦਰ ਹੈ, ਕਰਕੇ ਮੈਨੂੰ ਪਤਾ ਵੀ ਉਹਨੂੰ ਬਾਹਰ ਕਰਤਾ, ਕਲੀਨ ਚਿੱਟ ਦੇ ਦਿੱਤੀ, ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ। ਹਾਂ, ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ, ਪਰ ਇਸ ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ, ਕਿਉਂਕਿ ਪੁਲਿਸ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ, ਉਹ ਚੱਲਦੇ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ। ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ, ਕਈ ਅਫਸਰਾਂ ਦੀਆਂ ਅੱਖਾਂ ਨਮ ਹੁੰਦੀਆਂ ਨੇ ਜਦੋਂ ਮੈਂ ਉਹਨਾਂ ਨੂੰ ਮਿਲਦਾ, ਉਹਨਾਂ ਨੂੰ ਬੇਹੱਦ ਦੁੱਖ ਵੀ ਹੈ ਇਸ ਗੱਲ ਦਾ ਵੀ ਯਾਰ ਇਸ ਬੰਦੇ ਨਾਲ ਬਹੁਤ ਮਾੜੀ ਹੋਈ ਹੈ। ਉਹ ਵੀਰੋ, ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ, ਜਦੋਂ ਬੂਟਾ ਫਲ ਦੇਣ ਲੱਗਿਆ, ਜੜ ਕੱਟ ਕੇ ਉਹ ਵਾਰੀ ਬੰਦੇ ਘਰੇ ਜਵਾਕ ਦਾ ਵਿਆਹ ਰੱਖਿਆ ਹੋਇਆ ਔਰ ਇਹਨਾਂ ਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ। ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ, ਪਿਛਲੇ ਦਸ ਦਿਨਾਂ ਦੇ ਵਿੱਚ ਆਹੀ ਸੋਪੂ ਗਰੁੱਪ ਨੇ ਮੇਰੀ ਧੀ ਭੈਣ ਇੱਕ ਕੀਤੀ ਹੋਈ ਹੈ। ਮੈਨੂੰ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਹੇ ਆ, ਜਿਵੇਂ ਉਹ ਮਾਰੀ ਹੈ ਤੇਰਾ ਉਹ ਤੋਂ ਬੁਰਾ ਹਾਲ ਕਰਕੇ ਮਾਰਾਂਗੇ। ਮੈਂ ਮਾਨਸਾ ਕੰਪਲੇਂਟ ਦਿੱਤੀ ਹੈ, ਉਹ ਵੀ ਫਾਈਲ ਕਰਤੀ ਹੈ ਅੱਜ, ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ। ਮੈਂ ਅੱਜ ਦੇ ਇਸ ਭਰਾ ਦੀ ਜਿਹੜੀ ਜ਼ਮੀਨ ਹੈ ਅੱਜ ਇੱਥੋਂ ਦੇ ਪਿੰਡ ਦੀ ਖੂਨ ਦੇ ਨਾਲ ਲੱਥਪੱਥ ਹੋਈ ਹੋਈ ਹੈ। ਅੱਜ ਮੈਂ ਤੁਹਾਨੂੰ ਇੱਥੇ ਖੜ ਕੇ ਗੱਲ ਕਹਿੰਦਾ, ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨੇਪਾਲ ਬਣਨ ਨੂੰ ਟਾਈਮ ਨਹੀਂ ਲੱਗਣਾ। ਅਸੀਂ ਅੱਕੇ ਪਏ ਹਾਂ, ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ, ਫਿਰ ਉਹ ਸਾਡੇ ਕੋਲੇ ਹੱਲ ਕੀ ਰਹਿ ਗਿਆ? ਸਾਡੀ ਸੁਣਵਾਈ ਕਿਤੇ ਨਹੀਂ, ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ। ਚਾਰ ਚੁਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ। ਜਦ ਆਮ ਬੰਦਾ, ਸ਼ਰੀਫ ਬੰਦਾ ਜਾਵੇ ਤਾਂ ਜਾਵੇ।